ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਡੀਐਸਪੀ ਰਾਜਵੀਰ ਸਿੰਘ ਅਤੇ ਐਸਐਚਓ ਸੁਮਨਪ੍ਰੀਤ ਕੌਰ ਥਾਣਾ ਭੈਣੀ ਮੀਆਂ ਖਾਂ ਵੱਲੋਂ ਪਿੰਡ ਮੌਜਪੁਰ ਦੇ ਵਿੱਚ ਇੱਕ ਵੱਡੇ ਲੈਵਲ ਤੇ ਸਵੇਰੇ ਪੰਜ ਵਜੇ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਪੰਦਰਾਂ ਤਰਪਾਲਾਂ ਫੜੀਆਂ ਗਈਆਂ ਨੇ, ਜਿਸ ਦੇ ਵਿੱਚ ਪੰਤਾਲੀ ਸੌ ਕਿਲੋ ਲਾਹਣ ਬਰਾਮਦ ਹੋਈ ਹੈ। ਉਸ ਦੇ ਨਾਲ ਦੀ ਨਾਲ ਡੇਢ ਲੱਖ ਐਮਐਲ ਜਿਹੜੀ ਆ ਸ਼ਰਾਬ ਬਰਾਮਦ ਹੋਈ ਹੈ। ਇੱਕ ਵੱਡੀ ਕਾਮਯਾਬੀ ਮਿਲੀ ਆ। ਇਸ ਦੇ ਨਾਲ ਹੀ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ ਜਿਹੜੀ ਆ ਵੱਖ-ਵੱਖ ਥਾਣਿਆਂ ਵੱਲੋਂ ਰੇਡ ਕੀਤੀ ਗਈ ਆ। ਵੱਖ-ਵੱਖ ਪਿੰਡਾਂ ਦੇ ਵਿੱਚ ਹਜ਼ਾਰਾਂ ਲੀਟਰ, ਲੱਖਾਂ ਲੀਟਰ, ਜੇ- ਅ, ਲੱਖਾਂ ਐਮਐਲ ਜਿਹੜੀ ਆ ਸ਼ਰਾਬ ਹਰ ਥਾਣੇ ਦੇ ਵਿੱਚ ਬਰਾਮਦ ਹੋਈ ਆ। ਸੋ ਕਰਦੇ ਆ ਗੱਲਬਾਤ, ਇਸ ਦਾ ਪੂਰਾ ਵੇਰਵਾ ਲੈਨੇ ਆ ਡੀਐਸਪੀ ਰਾਜਵੀਰ ਕੋਲੋਂ। ਹਾਂਜੀ ਸਰ, ਅੱਜ ਭਾਰੀ ਪੁਲਿਸ ਫਲ- ਬਲ ਦੇ ਨਾਲ ਜਿਹੜਾ ਮੌਜਪੁਰ ਦੇ ਵਿੱਚ ਰੇਡ ਕੀਤੀ ਗਈ ਹੈ, ਕਿੰਨੀ ਕੁ ਜਿਹੜੀ ਇਹ ਸ਼ਰਾਬ ਬਰਾਮਦ ਹੋਈ ਹੈ ਅੱਜ?
ਹਾਂਜੀ, ਸਾਡੇ ਅ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਵਾ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਅੱਜ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਸਾਰੇ ਥਾਣਿਆਂ ਦੇ ਵਿੱਚ ਜਿਹੜਾ ਵਾ ਉਹ ਸਵੇਰੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜਾ ਵਾ ਨਸ਼ਿਆਂ ਦੇ ਖਿਲਾਫ, ਸ਼ਰਾਬ ਦੇ ਖਿਲਾਫ ਜਿਹੜਾ ਵਾ ਕੈਸੋ ਰੇਡ ਕੀਤੇ ਗਏ ਆ, ਜਿਹੜੀ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜੀ ਆ ਉਹ ਭਾਰੀ ਸਫਲਤਾ ਜਿਹੜੀ ਆ ਇਹਦੇ ਸਬੰਧ ਦੇ ਵਿੱਚ ਜਿਹੜਾ ਕੈਸੋ ਰੇਡ ਕੀਤਾ ਗਿਆ ਮਿਲੀ ਆ, ਜਿਹਦਾ ਵੇਰਵਾ ਜਿਹੜਾ ਵਾ ਇਸ ਪ੍ਰਕਾਰ ਆ। ਥਾਣਾ ਭੈਣੀ ਮੀਆਂ ਖਾਂ ਵਿਖੇ ਜਿਹੜਾ ਮੌਜਪੁਰ ਦਾ ਏਰੀਆ ਵਾ ਦਰਿਆ ਦੇ ਕੰਢੇ ਦੇ ਉੱਤੇ, ਉੱਥੇ ਜਿਹੜਾ ਵਾ ਐਕਸਾਈਜ਼ ਸਟਾਫ ਦੇ ਨਾਲ ਪੁਲਿਸ ਦੇ ਨਾਲ ਜਿਹੜਾ ਸਾਂਝਾ ਰੇਡ ਕੀਤਾ ਗਿਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮੈਂ ਪੰਤਾਲੀ ਸੌ ਕਿਲੋ ਲਾਹਣ, ਪੰਦਰਾਂ ਤਰਪਾਲਾਂ, ਹਰੇਕ ਦੇ ਵਿੱਚ ਤਿੰਨ ਸੌ ਕਿਲੋ ਲਾਹਣ, ਪੰਤਾਲੀ ਸੌ ਕਿਲੋ ਲਾਹਣ ਬਰਾਮਦ ਹੋਈ ਆ ਅਤੇ ਇੱਕ ਲੱਖ ਪੰਜਾਹ ਹਜ਼ਾਰ ਐਮਐਲ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਆ ਉੱਥੋਂ ਬਰਾਮਦ ਹੋਈ ਆ। ਇਸੇ ਤਰ੍ਹਾਂ ਥਾਣਾ ਪੁਰਾਣਾ ਸ਼ਾਲਾ ਦੇ ਵਿੱਚ ਜਿਹੜਾ ਕੈਸੋ ਰੇਡ ਦੇ ਦੌਰਾਨ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਤਾਹਠ ਸੌ ਪੰਜਾਹ ਐਮਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਤੇ ਦੀਨਾਨਗਰ ਥਾਣੇ ਦੇ ਵਿੱਚ ਜਿਹੜੀ ਆ ਇੱਕ ਪਰਚਾ ਦਰਜ ਕੀਤਾ ਗਿਆ, ਜਿਸ 'ਚ ਛੱਬੀ ਹਜ਼ਾਰ ਦੋ ਸੌ ਪੰਜਾਹ ਐਮਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਤੇ ਇੱਕ ਕਲਾਨੌਰ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ ਪਚੱਤਰ ਸੌ ਐਮਐਲ ਸ਼ਰਾਬ ਨਜਾਇਜ਼ ਤੇ ਥਾਣਾ ਬਹਿਰਾਮਪੁਰ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ ਪਚੱਤਰ ਸੌ ਐਮਐਲ ਸ਼ਰਾਬ ਨਜਾਇਜ਼ ਤੇ ਥਾਣਾ ਘੁੰਮਣ ਕਲਾਂ ਵਿੱਚ ਦੋ ਐਫ ਆਈ ਆਰਾਂ ਜਿਹੜੀਆਂ ਵਾ ਸ਼ਰਾਬ ਦੀਆਂ ਦਰਜ ਕੀਤੀਆਂ ਗਈਆਂ ਵਾ, ਜਿਸ 'ਚ ਟੋਟਲ ਚੌਦਾਂ ਹਜ਼ਾਰ ਦੋ ਸੌ ਪੰਜਾਹ ਐਮਐਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ। ਅਤੇ ਅਤੇ ਤਿੱਬੜ ਥਾਣੇ ਦੇ ਵਿੱਚ ਵੀ ਜਿਹੜਾ ਵਾ ਇਹ ਇੱਕ ਸੌ ਉਣਾਹਠ ਜਿਹੜੀਆਂ ਇੰਟੌਕਸੀਕੈਂਟ ਨਸ਼ੇ ਵਾਲੀਆਂ ਗੋਲੀਆਂ ਮਿਲੀਆਂ ਵਾ, ਜਿਹਦੇ ਸਬੰਧ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਵਾ। ਇਸ ਤਰ੍ਹਾਂ ਜਿਹੜਾ ਵਾ ਸਾਰੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਮਿਤੀ ਬਾਰਾਂ ਪੰਜ ਚੌਵੀ ਨੂੰ ਕੈਸੋ ਰੇਡ ਦੌਰਾਨ ਜਿਹੜੀ ਆ ਟੋਟਲ ਜਿਹੜੀ ਆ ਪੰਜ ਲੱਖ ਟੋਟਲ ਜਿਹੜੀ ਆ ਦੋ ਲੱਖ ਬੱਤੀ ਸੌ ਪੰਜਾਹ ਐਮ ਐਲ ਜਿਹੜੀ ਆ ਸ਼ਰਾਬ ਨਜਾਇਜ਼ ਮਿਲੀ ਆ ਅਤੇ ਪੰਤਾਲੀ ਸੌ ਕਿਲੋ ਟੋਟਲ ਜਿਹੜੀ ਆ ਲਾਹਣ ਬਰਾਮਦ ਹੋਈ ਆ ਤੇ ਇੱਕ ਸੌ ਉਨਾਹਠ ਜਿਹੜੀਆਂ ਵਾ ਨਸ਼ੇ ਵਾਲੀਆਂ ਟੇਬਲੇਟ ਮਿਲੀਆਂ ਵਾ, ਜਿਹੜੀ ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਸਫਲਤਾ ਤੇ ਉਪਲਬਧੀ ਵਾਲੀ ਗੱਲ ਹੈ।
ਇਹ ਜਿਹੜੇ ਮੌਜਪੁਰ ਦੇ ਵਿੱਚ ਕਿਹੜੇ ਕਿਹੜੇ ਵਿਅਕਤੀਆਂ ਅਨੁਸਾਰ ਜਿਹੜਾ ਅ, ਪਰਚਾ ਦਰਜ ਕੀਤਾ ਗਿਆ ਆ?
ਹਾਂਜੀ, ਇਹ ਜੇ ਹਾਲ ਦੀ ਘੜੀ ਜਿਹੜਾ ਦਰਿਆ ਦੇ ਜਿਹੜੇ ਪਰਲੇ ਬੰਨੇ ਜਿਹੜੇ ਰੇਡ ਕੀਤੇ ਗਏ ਆ, ਉਹ ਤਰਪਾਲਾਂ ਜ਼ਮੀਨ ਦੇ ਵਿੱਚ ਨੱਪੀਆਂ ਮਿਲੀਆਂ ਵਾ। ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕਰਕੇ ਜਿਹੜਾ ਵਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਚੋਣ ਕਮਿਸ਼ਨ ਦੀਆਂ ਕੀ ਹਦਾਇਤਾਂ ਨੇ, ਜਿਹੜਾ ਕਿ ਹੁਣ ਲਗਾਤਾਰ ਚੋਣ ਮੈਦਾਨ ਜਿਹੜਾ ਭਖਿਆ ਹੋਇਆ ਉਹ ਉਸ ਵਾਸਤੇ ਪੁਲਿਸ ਦੀਆਂ ਕੀ ਤਿਆਰੀਆਂ ਨੇ?
ਹਾਂਜੀ, ਉਸ ਦੇ ਵਾਸਤੇ ਜਿਹੜੀਆਂ ਸਾਰੀਆਂ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਐਸਐਸਸੀ ਟੀਮਾਂ, ਐਫਐਸਸੀ ਟੀਮਾਂ ਜਿਹੜੀਆਂ ਵਾ, ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਕੈਮਰੇ ਗੱਡੀਆਂ ਤੇ ਲੱਗੇ ਹੋਏ ਆ, ਘੁੰਮ ਰਹੇ ਆ। ਇਸ ਤੋਂ ਇਲਾਵਾ ਜਿਹੜੇ ਚੌਵੀ ਘੰਟੇ ਜਿਹੜੇ ਆ ਜਿਹੜੇ ਆਪਣੇ ਨਾਕੇ ਜਿਹੜੇ ਆ ਉਹ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕੇ ਲਾਏ ਗਏ ਆ ਤੇ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੇ ਲਾਏ ਗਏ ਆ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ, ਸ਼ਹਿਰੀ ਏਰੀਏ ਵਿੱਚ ਪੀਸੀਆਰ ਘੁੰਮ ਰਹੀਆਂ ਨੇ ਅਤੇ ਜਿਹੜੇ ਹੋਰ ਵੀ ਗਾਹੇ ਬਗਾਹੇ ਐਸਐਚਓ ਵੀ ਇਹਦੇ ਨਾਕੇ ਲਾ ਕੇ ਜਿਹੜੀ ਪੂਰੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਆ।
ਕੁਝ ਪਤਾ ਲੱਗਾ ਕਿ ਜਿਹੜੀ ਸ਼ਰਾਬ ਨਿਕਲ ਰਹੀ ਸੀ ਇਹ ਕਿੱਥੇ ਵਰਤੀ ਜਾਣੀ ਸੀਗੀ?
ਇਹ ਸ਼ਰਾਬ ਅੱਗੇ ਵੇਚਦੇ ਹੀ ਆ, ਵੱਖ-ਵੱਖ ਥਾਵਾਂ ਦੇ ਉੱਤੇ ਲੈ ਕੇ ਜਾ ਕੇ ਅੱਗੇ ਸੇਲ ਕਰਦੇ ਆ।
ਠੀਕ ਹੈ, ਧੰਨਵਾਦ।
ਹਾਂਜੀ।
ਪੰਜ ਛੇ ਤੋੜੇ ਇਕੱਠੇ ਗੁੱਟ ਲਓ।
ਹੈਗੀ ਆ ਨਾ, ਕੋਈ ਨੀ, ਉਹਦੀ ਵੀਡੀਓ ਬਣਾ ਲਾ ਪੁੱਤ। ਇੱਕ ਪਾਸੇ ਖਿੱਚ ਲਓ ਤੇ ਦੂਜੇ ਪਾਸੇ ਥੱਲੇ ਚੱਲ ਜਾਓ। ਬਸ ਠੀਕ।